ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਚੈਨਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਕਸੂਦੜਾ ਦੇ ਵਿਖੇ ਤੇ ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਅੱਖਾਂ ਦਾ ਅਤੇ ਖੂਨਦਾਨ ਕੈਂਪ ਆ ਜਿਹੜਾ ਉਹ ਲਗਾਇਆ ਜਾ ਰਿਹਾ। ਸਾਡੇ ਨਾਲ ਸ਼ਖਸੀਅਤ ਜੁੜੀ ਨੇ ਜਥੇਦਾਰ ਕੁਲਦੀਪ ਸਿੰਘ ਜੀ ਮਕਸੂਦੜਾ, ਗੱਲਬਾਤ ਕਰਦੇ ਹਾਂ ਜੀ। ਤੇ ਆਉਣ ਵਾਲੀ ਤੀਹ ਤਰੀਕ ਨੂੰ ਇੱਕ ਕੈਂਪ ਲਗਾਇਆ ਜਾ ਰਿਹਾ, ਕਿਹੜਾ ਕਿਹੜਾ ਕੈਂਪ ਆ ਜਿਹੜਾ ਲਗਾਇਆ ਜਾ ਰਿਹਾ ਤੇ ਕਿਹਨਾਂ ਦੀ ਯਾਦ ਨੂੰ ਇਹ ਸਮਰਪਿਤ ਹੈ?
ਤੀਹ ਮਾਰਚ ਨੂੰ ਅੱਖਾਂ ਅਤੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਹੜਾ ਕਿ ਤੀਜਾ ਕੈਂਪ ਆ ਮਾਤਾ ਦਲੀਪ ਕੌਰ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਲਗਵਾਇਆ ਜਾ ਰਿਹਾ, ਜਿਹਦੇ ਵਿੱਚ ਯੂਥ, ਨੌਜਵਾਨ ਸਾਰੇ ਹੀ ਅੱਖਾਂ ਦਾ ਕੈਂਪ ਦੇ ਵਿੱਚ ਸੇਵਾ ਕਰਨਗੇ ਅਤੇ ਡਾਕਟਰ ਨਹੀਂ
ਡਾਕਟਰ ਅਰੋੜਾ ਜੀ ਨੇ ਜਿਹੜੇ, ਡਾਕਟਰ ਅਰੋੜਾ ਸ਼ਾਇਦ ਪਹੁੰਚ ਰਹੇ ਨੇ, ਹਨਾ?
ਡਾਕਟਰ ਅਰੋੜਾ ਜੀ, ਕੱਦੋਂ ਆਈ ਕਲੀਨਿਕ ਤੋਂ ਡਾਕਟਰ ਅਰੋੜਾ ਜੀ ਅਤੇ ਹੋਰ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਅੱਖਾਂ ਦੇ ਆਪਰੇਸ਼ਨਾਂ ਲਈ ਵੀ ਸਹਾਇਤਾ ਕੀਤੀ ਜਾਊ ਅਤੇ ਦਵਾਈਆਂ, ਲੋੜਵੰਦਾਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਜਾਣਗੀਆਂ।
ਨੌਜਵਾਨਾਂ ਨੂੰ, ਤੁਹਾਡੇ ਹਲਕੇ ਦੇ ਲੋਕਾਂ ਨੂੰ ਇਹਦੇ ਪ੍ਰਤੀ ਕੀ ਸੰਦੇਸ਼ ਅਤੇ ਕੀ ਅਪੀਲ ਕਰਨੀ ਚਾਹੋਗੇ?
ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਵੱਧ ਤੋਂ ਵੱਧ ਖੂਨਦਾਨ ਕੈਂਪ ਲਾਉਣੇ ਚਾਹੀਦੇ ਨੇ, ਤਾਂ ਕਿ ਲੋੜਵੰਦਾਂ ਨੂੰ ਖੂਨ ਦੇ ਕੇ ਬਹੁਤ ਕੀਮਤੀ ਜਾਨਾਂ ਬਚਾਈਆਂ ਜਾਣ ਅਤੇ ਅੱਖਾਂ ਦੇ ਵੀ ਕੈਂਪ ਲਾਉਣੇ ਚਾਹੀਦੇ ਨੇ ਲੋੜਵੰਦਾਂ ਨੂੰ, ਜਿਨ੍ਹਾਂ ਦੀ ਨਿਗਾਹ ਬਣ ਕੇ ਤਾਂ ਅੱਖ ਦੁਨੀਆ ਜੱਗ ਦੇਖ ਦੇਖ ਸਕਣ।
Thank you ਜੀ। ਸਮਾਜ ਸੇਵੀ ਪੰਚ ਗੁਰਜੰਟ ਸਿੰਘ ਜੀ ਅਤੇ ਜਥੇਦਾਰ ਸਾਹਿਬ ਸਾਡੇ ਨਾਲ ਜੁੜੇ ਨੇ। ਇੱਕ ਉਪਰਾਲਾ ਕੀਤਾ ਜਾ ਰਿਹਾ ਜੀ, ਇਹਦੇ ਉੱਤੇ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਕਸੂਦੜਾ ਜੀ, ਗੁਰੀਆਪਤੀ ਦਰ ਦਰਵਾਜ਼ੇ ਕਲਗੀਧਰ ਗੁਰੂ ਘਰ 'ਚ ਅੱਖਾਂ ਦਾ ਅਤੇ ਖੂਨਦਾਨ ਦਾ ਕੈਂਪ ਤੀਹ ਮਾਰਚ ਦਿਨ ਦਿਨ ਐਤਵਾਰ ਨੂੰ ਲਗਾਇਆ ਜਾ ਰਿਹਾ ਹੈ। ਬੀਬੀ ਦਲੀਪ ਕੌਰ ਥਿੰਦ ਦੀ ਯਾਦ ਵਿੱਚ ਲਗਾ ਰਿਹਾ ਹੈ। ਤੀਸਰਾ ਕੈਂਪ ਹੈ ਜੀ ਅਤੇ ਲੋੜਵੰਦਾਂ ਦੇ ਫਰੀ ਲੈਂਜ, ਐਨਕਾਂ, ਦਵਾਈਆਂ ਦਿੱਤੀਆਂ ਜਾਣਗੀਆਂ ਅਤੇ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਕੀ ਸਰ ਆਪਰੇਸ਼ਨ ਵੀ ਕੀਤੇ ਜਾ ਰਹੇ ਨੇ?
ਲੋੜ ਹਾਂਜੀ, ਲੈਂਜਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ ਜੀ।
ਜਿਵੇਂ ਬਾਈ ਜੀ ਆਪਾਂ ਪਿਛਲੀ ਵਾਰ ਐਨਕਾਂ ਦਿੱਤੀਆਂ ਸੀ, ਇਸ ਤਰ੍ਹਾਂ ਦਾ ਵੀ ਕੋਈ ਉਪਰਾਲਾ?
ਐਨਕਾਂ ਵੀ ਦਿੱਤੀਆਂ ਜਾਣਗੀਆਂ ਜੀ, ਐਨਕਾਂ ਵੀ ਦਿੱਤੀਆਂ ਜਾਣਗੀਆਂ, ਦਵਾਈਆਂ ਵੀ ਦਿੱਤੀਆਂ ਜਾਣਗੀਆਂ, ਜੋ ਉਹਨਾਂ ਨੂੰ ਲੋੜ ਹੋਊਗੀ ਉਹ ਵੱਧ ਤੋਂ ਵੱਧ ਮਦਦ ਕੀਤੀ ਜਾਊ ਮਰੀਜ਼ ਦੀ।
ਨੌਜਵਾਨਾਂ ਨੂੰ ਤੇ ਸਾਡੇ ਹਲਕੇ ਦੀ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਾਡੀ ਤਾਂ ਨੌਜਵਾਨਾਂ ਨੂੰ ਅਤੇ ਸੰਗਤ ਨੂੰ ਇਹ ਅਪੀਲ ਹੈ ਜੀ, ਵੱਧ ਤੋਂ ਵੱਧ ਚੜ੍ਹ ਕੇ ਲੋੜਵੰਦ ਮਰੀਜ਼ ਪਹੁੰਚਣ ਦੀ ਕਿਰਪਾਲਤਾ ਕਰਨ ਅਤੇ ਯੂਥ ਖੂਨਦਾਨ 'ਚ ਮਹਾਂਦਾਨ ਉਹ 'ਚ ਆਪਣਾ ਸਹਿਯੋਗ ਪਾਉਣ ਜ਼ਰੂਰ।